-30 ਆ ਟੈਂਪਰੇਚਰ, ਹਿਸਾਬ ਲਾ ਲਓ। ਉਹਤੇ ਬੰਦੇ ਕਹਿੰਦੇ ਚਾਬੀ ਟੰਗ ਲਓ, ਹੁਣ ਇਹ ਚਾਬੀ ਭੁੱਲ ਗਿਆ, ਇਹਦੇ ਕੋਲ ਐਕਸਟਰਾ ਹੈਗੀ ਆ। ਹੁਣ ਇਹਦੇ ਤੇ ਜਾਂ ਤਾਂ ਮੈਂ ਇਹਨੂੰ ਰਾਏ ਦੇ ਸਕਦਾ ਹਨਾ, ਤੇ ਨਹੀਂ ਇਹਦਾ ਟਰੱਕ ਅਨਲੌਕ ਕਰ ਸਕਦਾਗਾ। ਉਹ ਮੈਂ ਕਰ ਦੇਣਾ ਹੁਣ। ਉਹ ਪੁੱਲਰ ਉੱਥੋਂ ਦੀ ਪਾਇਆ ਪਿਆ, ਹਥੌੜੀ ਪਾਈ ਵੀ ਆ ਨਾ, ਆਹ ਦੇਖੋ।
ਮੈਂ ਤਾਂ ਲਾਸਟ ਵਾਰੀ
ਲਾਸਟ ਵਾਰੀ ਟਰਾਈ ਕਰ ਲਾ, ਨਹੀਂ ਫਿਰ ਅੰਦਰ ਵਾਲਾ ਤਾਂ ਆਪਸ਼ਨ ਹੈਗੀ ਆ। ਇਹ ਸਟੀਟਾਂ ਸਾਫ਼ ਕਰਦੇ ਆ ਬਾਰੀ ਨਾਲ। ਚਾਹ ਬਣਾਉਂਦੇ ਆ ਤੇ ਫਰਾਈ ਪੈਨ ਪਤਾ ਕਾਹਦੇ ਨਾਲ ਸਾਫ਼ ਕਰਦੇ ਆ? ਡਰਿੱਲ ਨਾਲ। ਕੂਲੈਂਟ ਨਾ ਯਾਰ ਉਹਤੇ ਬਾਹਲਾ ਪੈ ਗਿਆ ਸੀ। ਲੈ ਵੀ ਮੁੰਡਿਓ, ਇਹ ਮੁੰਡੇ ਨੇ ਪਟਾਰੀ ਖੋਲ੍ਹੀ ਆ ਤੇ ਆਹ ਜੋੜ ਸੀਗੇ ਇੱਥੇ ਪਏ ਵੇ। ਇੱਕ ਤਾਂ ਆਹ ਤਾਰ ਸੀ, ਸੋਪ ਆਉਂਦੀ ਆ, ਜਿਵੇਂ ਉੱਥੇ ਨਹੀਂ ਆਪਾਂ ਧੋਤਾ ਸੀ, ਉਹਨਾਂ ਦੇ ਆਈਂ ਆਉਂਦੀ ਆ, ਜਿਹੜਾ ਉੱਧਰ ਆਪਣਾ ਹੈਗਾ ਬਾਹਰ। ਹਾਂਜੀ ਸੰਗਤੇ, ਕਿਆ ਹਾਲ ਚਾਲ ਆ? ਸਾਰੇ ਚੜ੍ਹਦੀ ਕਲਾ ਚੋਂ? ਕੱਲ੍ਹ ਦੇ ਆਏ ਵੇ ਆ, ਮੈਂ ਕਿਹਾ ਟਰੱਕ ਹੀ ਸਟਾਰਟ ਕਰ ਦਈਏ, ਮਾਰ ਦਈਏ ਸੈਲਫ, ਕਿਸੇ ਨੇ ਤਾਰ ਤਾਂ ਨਹੀਂ ਲਾਹੀ। ਗੱਡੀ ਇੱਥੇ ਹੀ ਲਾ ਦਈਏ, ਹੋਰ ਗੱਡੀ ਨਾ ਫਸਾ ਲਈਏ। ਉਹ ਟਰੱਕ ਉਹ ਕਰਦੇ ਕਰਦੇ ਤੇ ਮੁੜ ਕੇ ਗੱਡੀ ਖਬੋ ਕੇ ਬਹਿ ਗਏ। ਕੱਲ੍ਹ ਦਾ ਉਵੇਂ ਹੀ ਭਰਿਆ ਖੜਾ ਸਨੋ ਨਾਲ। ਦੇਖਦਾ ਜੇ ਅੰਦਰ ਥਾਂ ਹੋਇਆ ਇਹਨੂੰ ਲਾਉਣੇ ਆ, ਫਿਰ ਇਹਨੂੰ ਦਿਖਾਉਣਾ ਵੀ ਆ ਯਾਰ ਇਹਦਾ ਜਿਹੜਾ ਕੰਮ ਕਰਨ ਵਾਲਾ।
ਕਿਵੇਂ ਆ ਭਾਜੀ?
ਕਿਵੇਂ ਆ? ਤੂੰ ਕਿੱਧਰੋਂ ਲੋਕਾਂ ਦੇ ਟਰੱਕਾਂ ਦੀਆਂ ਤਲਾਸ਼ੀਆਂ ਲੈਂਦਾ ਫਿਰਦਾ?
ਸਟਾਰਟ ਕਰਨੇ ਆ।
ਹੈਂ?
ਓਏ, ਉਹ ਮੇਰੇ ਚਾਬੀ ਵਿੱਚ ਰਹਿ ਗਈ ਕੁੜੀ ਇਹ ਵੀ ਟਰੱਕ ਦੇ ਤੇ ਬੰਦ ਹੋ ਗਿਆ ਲੌਕ।
ਹੁਣ ਖੋਲ੍ਹ ਲੈ।
ਹੈਗਾ ਹੱਲ ਕੋਈ?
ਸਾਡੇ ਕੋਲ ਸਾਰੇ ਹੱਲ ਹੁੰਦੇ ਆ, 2 ਮਿੰਟਾਂ 'ਚ ਹੀ ਖੋਲ੍ਹ ਦੂੰ। ਖੋਲ੍ਹਣਾ? ਬਸ ਸਟਾਰਟ ਕਰ ਦਈਏ, ਫਿਰ ਖੋਲ੍ਹਦੇ ਆ। ਲੈ ਵੀ ਅੱਜ ਆਪਣੇ ਟੂਣੇ ਮੰਤਰਾਂ ਦੀ ਫੇਰ ਲੋੜ ਪੈ ਗਈ ਆ। ਮੁੰਡੇ ਨੇ ਟਰੱਕ ਨੂੰ ਲਾ ਲਿਆ ਕਹਿੰਦੇ ਲੌਕ, ਖੋਲ੍ਹ ਇਧਰੋਂ। ਤੇ ਇਹਨੂੰ ਕਰਨਾ ਅਨਲੌਕ, ਪਰ ਇਹ ਔਖਾ ਹੀ ਹੋਊਗਾ, ਇਹਦੇ ਹਾਲੀ ਆਹ ਲੱਗੀ ਵੀ ਆ। ਓਏ, ਇਹ ਚੱਕਰ ਚਲਾਏਗਾ ਭਈਆ, ਜੇ ਚੱਕਰ ਚਲਾਏਗਾ। ਉਹ ਬੰਪਰ ਤਾਂ ਲਾਹ ਲਾ, ਬਿਨਾਂ ਬੰਪਰ ਖੋਲ੍ਹੇ ਹੁੱਡ ਖਿੱਚੀ ਜਾਂਦਾ। ਆਏ ਹਾਏ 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 ਹਾਏ। ਚੱਲ ਹੁਣ ਮੁੰਡਿਓ ਖੁੱਲ੍ਹ ਗਏ। ਆਹ ਨਾ ਪੁੱਲਰ ਛੋਟਾ ਰਹਿ ਗਿਆ ਤੇ ਨਹੀਂ ਖੋਲ੍ਹਿਆ ਨੇ, ਉਹਨੂੰ ਕਿਹਾ ਮੈਂ ਮੇਰੇ ਵਾਲਾ ਲਿਆ ਚੱਕ ਕੇ, ਉਹਦੇ ਨਾਲ ਖੋਲ੍ਹਦੇ ਆ। ਪੁੱਲਰ ਹੀ ਛੋਟਾ ਚੱਕ ਲਿਆਂਦਾ, ਪਹਿਲਾਂ ਦੇਖਿਆ ਨਹੀਂ। -30 ਆ ਟੈਂਪਰੇਚਰ, ਹਿਸਾਬ ਲਾ ਲਓ। ਉਹਤੇ ਬੰਦੇ ਕਹਿੰਦੇ ਚਾਬੀ ਟੰਗ ਲਓ, ਹੁਣ ਇਹ ਚਾਬੀ ਭੁੱਲ ਗਿਆ, ਇਹਦੇ ਕੋਲ ਐਕਸਟਰਾ ਹੈਗੀ ਆ। ਹੁਣ ਇਹਦੇ ਤੇ ਜਾਂ ਤਾਂ ਮੈਂ ਇਹਨੂੰ ਰਾਏ ਦੇ ਸਕਦਾ ਹਨਾ, ਤੇ ਨਹੀਂ ਇਹਦਾ ਟਰੱਕ ਅਨਲੌਕ ਕਰ ਸਕਦਾਗਾ। ਉਹ ਮੈਂ ਕਰ ਦੇਣਾ ਹੁਣ। ਉਹ ਪੁੱਲਰ ਉੱਥੋਂ ਦੀ ਪਾਇਆ ਪਿਆ, ਹਥੌੜੀ ਪਾਈ ਵੀ ਆ ਨਾ, ਆਹ ਦੇਖੋ। ਇਹ ਹਥੌੜੀ ਥੋੜ੍ਹੀ ਗਾਸੂਗਾ ਮੈਂ, ਪੁੱਲਰ ਨਾਲ ਅਨਲੌਕ ਵੀ ਕਰ ਸਕਦਾ ਉੱਥੋਂ ਤੇ ਸ਼ੀਸ਼ਾ ਵੀ ਡਾਊਨ ਕਰ ਸਕਦਾ, ਦੋਨੇ ਕੰਮ ਕਰ ਸਕਦਾ ਤੇ ਟਰੱਕ ਅਨਲੌਕ ਹੋ ਜਾਊਗਾ। ਕਿਉਂਕਿ ਮੈਂ ਤਾਂ ਦੱਸ ਰਿਹਾ, ਬਾਅਦ ਚ ਵੀਡੀਓ ਨਹੀਂ ਬਣਨੀ, ਕਿਉਂਕਿ ਦੋ ਹੀ ਜਾਣੇ ਆ। ਠੰਡ ਹੈਗੀ ਆ ਬਾਹਲੀ ਜ਼ਿਆਦੇ। ਆ ਜਾ ਭੱਜ ਕੇ, ਪੁੱਲਰ ਚੱਕਣ ਗਿਆ ਮੈਂ, ਮੇਰੇ ਵਾਲਾ ਲਿਆ ਟਰੱਕ ਚੋਂ ਕੱਢ ਕੇ।
ਇੱਥੋਂ ਦੀ ਹਥੌੜੀ ਨਾਲ ਦਾਬ ਪਾ ਲਓ ਇਹਦੇ 'ਚ ਹਨਾ, ਤੇ ਇੱਥੋਂ ਦੀ ਪੁੱਲਰ ਪਾ ਕੇ ਪੁੱਲਰ ਮਾੜਾ ਵਿੰਗਾ ਕਰ ਲਓ, ਚੁੰਝ ਜੀ ਉੱਤੇ ਮਾਰੋ, ਜਾਂ ਤਾਂ ਅਨਲੌਕ ਤੇ ਜਾਂ ਸ਼ੀਸ਼ਾ ਡਾਊਨ ਕਰ ਦਿਓ। ਇੰਨਾ ਹੀ ਕੰਮ ਆ, ਬਾਹਲਾ ਨਹੀਂ ਹੈਗਾ। ਆ ਜਾ। ਐ ਹੁੰਦਾ ਠੰਡ ਦਾ ਕੰਮ। ਹੁਣ ਆ ਰੀਫਰ ਆ ਜਿਹੜਾ ਆਪਾਂ ਕੱਲ ਲਿਆ ਕੇ ਛੱਡਿਆ ਸੀ ਹਨਾ, ਆਪਾਂ ਤਾਂ ਉਧਰ ਛੱਡੇ, ਇੱਧਰ ਪਤਾ ਨਹੀਂ ਕਿਹਨੇ ਲਾਤਾ। ਤੇ ਇਹਦਾ ਉਹ ਸਟਾਰਟ ਸਟਾਪ ਤੇ ਲੱਗਿਆ ਹੋਇਆ ਕਰਕੇ ਤੇ ਰੀਫਰ ਫਰੀਜ਼ ਹੋ ਗਿਆ। ਜਦੋਂ ਬੰਦ ਰਿਹਾ ਸਾਰੀ ਰਾਤ ਹਨਾ, ਤੇ ਮਾਈਨਸ 'ਚ ਟੈਂਪਰੇਚਰ ਸੀਗਾ, ਤੇ ਉਹਨੇ ਜਦੋਂ ਦੁਬਾਰੇ ਸਟਾਰਟ ਹੋਣਾ ਹੀ ਹੁੰਦਾ ਹੀ ਨਹੀਂ ਹੋਣਾ। ਹੁਣ ਇਹਨੂੰ ਆ ਦੁਬਾਰੇ ਬੂਸਟਰ ਲਾਉਣ ਲੱਗੇ ਆ, ਤੇ ਨਹੀਂ ਫਿਰ ਇਹਨੂੰ ਅੰਦਰ ਲਾਉਣਾ ਪਊਗਾ, ਸੁਬਾਹ ਤਾਈਂ ਚੱਲੂਗਾ। ਠੰਡ ਹੈਗੀ ਆ ਬਾਹਲੀ ਜ਼ਿਆਦੇ।
ਮੈਂ ਤਾਂ ਲਾਸਟ ਵਾਰੀ ਵੇਖ।
ਲਾਸਟ ਵਾਰੀ ਟਰਾਈ ਕਰ ਲਾ, ਨਹੀਂ ਫਿਰ ਅੰਦਰ ਵਾਲਾ ਤਾਂ ਆਪਸ਼ਨ ਹੈਗੀ ਆ।
ਤੇ ਲਿਖਿਆ ਹੀ ਨਹੀਂ ਆਇਆਗਾ।
ਹੁਣ ਹੋਊਗਾ ਹੁਣ। ਸਤਨਾਮ ਵਾਹਿਗੁਰੂ, ਸੱਚੇ ਪਾਤਸ਼ਾਹ ਸੁੱਖ ਰੱਖਿਓ, ਸਟਾਰਟ ਹੋ ਜੇ। ਚੱਲ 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 ਚੱਲ। ਨਹੀਂ, ਚੱਲ ਇਹਨੂੰ ਪਾਸੇ ਕਰ ਫਿਰ, ਨਾ ਮੱਥਾ ਮਾਰ।
ਬੰਦ ਹੋ ਜਾਂਦਾ ਹਨਾ।
ਹਾਂ, ਪਾਸੇ ਕਰ ਇਹਨੂੰ। ਉਹ ਲਿਆਉਂਦਾ ਹੈਗਾ, ਉਹਦੇ ਨਾਲ ਹੁੱਕ ਕਰਾਉਣਾ। ਐ ਹੁੰਦਾ। ਹੁਣ ਇਹਨੂੰ ਸ਼ਾਪ 'ਚ ਲਾਉਣਾ ਪੈਣਾ, ਇਹਦੀ ਫਰੀਜ਼ ਟੁੱਟੂਗੀ ਤਾਂ ਇਹ ਸਟਾਰਟ ਹੋਊਗਾ। ਠੰਡ ਦੇ ਆਹ ਕੰਮ ਹੁੰਦੇ। ਹੁਣ ਮੈਂ ਆਪਦੇ ਵਾਲਾ ਟਰੱਕ ਵੀ ਅੰਦਰ ਹੀ ਲਾਉਣਾ, ਕਿਉਂਕਿ ਉਹਨੂੰ ਮੈਂ ਖੜਾਇਆ ਸੀ, ਮੈਂ ਕਿਹਾ ਗੇਟ 'ਚ ਲਾ ਲਾ, ਦੁਬਾਰੇ ਦੁਬਾਰੇ ਨਾ ਖਲਾਉਣਾ ਪਊਗਾ। ਤੇ ਹੁਣ ਉਹ ਉੱਤੋਂ ਦੀ ਘਕਾ ਕੇ ਲਿਆਊਗਾ, ਉਹਨੂੰ ਲਾਉਣੇ ਆ। ਪਹਿਲਾਂ ਇਹਨੂੰ ਲਾ ਦਿੰਨੇ ਆ ਵਿਚਾਲੇ ਆਪਣੇ ਵੱਲ ਨੂੰ। ਸਾਰੀ ਸਨੋ ਸਨੋ ਤੜਕੇ ਨੂੰ ਖੁਰਜੂ, ਤੁਹਾਨੂੰ ਅੰਦਰ ਲਾ ਕੇ ਦਿਖਾਉਣਾ, ਸਾਰਾ ਲੱਦਿਆ ਹੋਇਆ ਸਨੋ ਨਾਲ। ਸੂਈ ਚੱਕ ਲਈ ਉਸ ਝੋਟੇ ਨੇ। ਚੱਲ ਮੁੰਡਿਆ, ਇਹ ਕੱਲ ਆਪਾਂ ਹੀ ਲਿਆਏ ਸੀ ਟ੍ਰੇਲਰ, ਗਲਤੀ ਮੇਰੀ ਵੀ ਐ ਇਹ 'ਚ। ਐਵੇਂ ਕਹਿੰਦਾ ਮੈਨੂੰ ਤਾਂ ਇਹ ਠੰਡ ਘੱਟ ਆ, ਤੇ ਮੈਂ ਇਹਨੂੰ ਸਟਾਰਟ ਸਟਾਪ ਤੇ ਹੀ ਛੱਡ ਗਿਆ ਵੀ ਆਪੇ ਸਟਾਰਟ ਹੋ ਜਾਂਦੇ, ਆਪੇ ਬੰਦ। ਇਹਨੂੰ ਕੰਟੀਨਿਊ ਤੇ ਨਾ ਛੱਡਿਓ, ਤਾਂ ਕਰਕੇ ਫਰੀਜ਼ ਹੋ ਗਿਆ ਰਾਤ ਨੂੰ ਕਿਤੇ ਜਿੰਨਾ ਟਾਈਮ ਬੰਦ ਰਿਹਾ ਹਨਾ, ਮੁੜ ਕੇ ਦੁਬਾਰੇ ਉਹ ਸਟਾਰਟ ਹੀ ਨਹੀਂ ਹੋਇਆ। ਇਹ ਹੁਣ ਉੱਤੋਂ ਦੀ ਘਕਾ ਕੇ ਲਿਆਊਗਾ, ਕਿਉਂਕਿ ਇੱਧਰ ਪੁੱਠੀ ਬੈਕ ਲੱਗਦੀ ਹੈ ਨਾ ਸ਼ਾਪਾਂ 'ਚ, ਉਹਦੇ ਕਰਕੇ। ਭਾਈ ਮਿੱਤਰੋ, ਆ ਲਾਤਾ ਅੰਦਰ ਤੇ ਤੁਹਾਨੂੰ ਕੱਲ ਨੂੰ ਦਿਖਾਊਂ, ਆ ਸਾਰੀ ਖੁਰ ਜਾਣੀ ਆ ਜਿੰਨੀ ਇਹ ਤੇ ਸਨੋ ਆ। ਤੇ ਟ੍ਰੇਲਰ ਵੀ ਲਾਤਾ ਆ ਵੀ ਤਾਂ ਹੀ ਲਾਇਆ ਇਹਦੇ ਵੀ, ਇਹ ਵੀ ਫਰੀਜ਼ ਹੋ ਗਿਆ, ਏਅਰ ਭਰਨੋਂ ਹਟ ਗਈ ਇਹਦੇ 'ਚ। ਆਹ ਦੇਖੋ, ਸਨੋ ਨਾਲ ਬੁਰਾ ਹਾਲ ਆ। ਆਹ ਦੇਖੋ, ਸਾਰਾ ਤਾਂ ਤਾਂ ਹੀ ਚੜ ਗਈ। ਤੇ ਇਹਨੇ ਕੱਲ ਨੂੰ ਦੇਖਿਓ ਤੇ ਸਾਰੀ ਖੁਰ ਜਾਣੀ ਆ ਇਹ, ਕਿਉਂਕਿ ਹੀਟ ਬਹੁਤ ਚੱਲਦੀ ਹੈ ਨਾ ਅੰਦਰ, ਉਹਦੇ ਕਰਕੇ। ਹੁਣ ਯਾਰਡ 'ਚ ਚੱਲਦੇ ਆ, ਗੱਡੀ ਚੱਕ ਕੇ ਉੱਥੋਂ ਆਪਣੀ ਤੇ ਪਾਈਏ ਚਾਲੇ। ਠੰਡੀ ਆ ਸਰਦਾਰ, ਠੰਡੀ। ਟਰੱਕ ਹੀ ਨਹੀਂ ਤੁਰਦੇ, ਸਲਿੱਪ ਹੀ ਮਾਰੀ ਜਾਂਦਾ। ਦੇਖਿਓ, ਠੰਡ ਦਾ ਆਹੀ ਪੰਗਾ ਗਾ, ਆਹੀ ਕੁਛ ਹੋਈ ਜਾਂਦਾ, ਠੰਡ ਠੰਡ।
ਹੈਲੋ। ਹਾਂਜੀ ਮਿੱਤਰੋ, ਆਪਣੀਆਂ ਤਾਂ ਛੁੱਟੀਆਂ ਹੀ ਚੱਲੀ ਜਾਂਦੀਆਂ ਅੱਜ। ਅੱਜ ਮੰਡੇ ਹੋ ਗਿਆ। ਟਰੱਕ ਅੰਦਰ ਖੜਾ, ਉਹ ਨਾ ਇਹ ਆਏ ਨਹੀਂ ਇੱਧਰ ਸ਼ਾਪ ਵਾਲਾ ਕੋਈ ਵੀ। ਤੇ ਇਹਦਾ ਆਪਾਂ ਕਰਾਉਣਾ ਕੰਮ, ਉਵੇਂ ਨਹੀਂ ਮੈਂ ਲੈ ਕੇ ਆਣਾ ਇਹਨੂੰ ਰੋਡ ਤੇ। ਹੁਣ ਸੋਨੇ ਵਰਗੇ ਵੀ ਛੁੱਟੀ ਤੇ ਆ। ਇਹਨੂੰ ਧਵਾ ਕੇ ਲਿਆਉਣੇ, ਇੰਜਣ ਤੇ ਪਾਣੀ ਮਾਰਨਾ, ਨਾਲੇ ਸਾਰੀ ਵਾਇਰਿੰਗ ਤੇ ਵੀ। ਉਹ ਕਹਿੰਦਾ ਨੂਨ ਨਾਨ ਪਿਆ ਹੋਇਆ ਵੀ ਸਾਨੂੰ ਕੱਲ ਨੂੰ ਵੀ ਉਦੋਂ ਨੂੰ ਸੁੱਕ ਜੂਗਾ, ਲਿਆ ਕੇ ਅੰਦਰ ਲਾ ਦਿੰਨੇ ਆ ਫੇਰ ਧਵਾ ਕੇ ਵੀ ਸੁੱਕ ਜੂਗਾ ਤੇ ਕੱਲ ਨੂੰ ਇਹਦੀ ਵਾਇਰਿੰਗ ਦੇਖਣੀ ਆ ਸਾਰੀ। ਬਹੁਤ ਜ਼ਿਆਦਾ ਵੱਡਾ ਕੰਮ ਆ ਉਹ। ਉਹ ਤਾਂ ਕਹਿੰਦੇ ਗੇੜਾ ਲਾਇਆ, ਪਰ ਬਾਈ ਰਾਹ 'ਚ ਤਾਂ ਆਪਾਂ ਰੱਬ ਦੇ ਆਸਰੇ ਦਾ ਲੈ ਕੇ ਆਏ ਆ, ਅਰਦਾਸਾਂ ਕਰ ਕਰ ਹਨਾ, ਵੀ ਰਾਹ 'ਚ ਨਾ ਪ੍ਰੋਬਲਮ ਆਵੇ, ਮਹਿੰਗਾ ਪੈਂਦਾ ਸੌਦਾ ਬਾਈ, ਜਿਹੜਾ ਖੱਜਲ ਹੁੰਦਾ ਬੰਦਾ ਵੱਖਰਾ। ਤੇ ਇਹਨੂੰ ਹੁਣ ਆਪਾਂ ਧਵਾ ਕੇ ਲਿਆਉਣਾ ਹੈ, ਕੇਰਾਂ ਇਹਨੂੰ ਬਾਹਰ ਕੱਢ ਦਈਏ, ਫਿਰ ਆਪਣਾ ਟਰੱਕ ਕੱਢਦੇ ਆ ਬਾਹਰ। ਲੈ ਵੀ ਆਹ ਲਿਆਂਦਾ ਆਪਾਂ, ਆਹ ਬਾਕਸ ਹੈਗਾ ਇੱਥੇ ਟਰੱਕ 'ਚ ਰੱਖਣ ਨੂੰ 20 ਡਾਲਰਾਂ ਦਾ ਲਿਕੋਟੇਸ਼ਨ ਤੋਂ। ਇਹ ਪਤਾ ਕੀ ਆ, ਇੱਥੇ ਰੱਖਾਂਗੇ, ਨਾਲ ਤਾਂ ਬਹਿ ਕੇ ਜੇ ਸ਼ੂ ਪਾਉਣੇ ਸ਼ੂ ਪੈ ਜਾਣਗੇ, ਤੇ ਨਾਲੇ ਇਹਦਾ ਕੀ ਆ ਮੇਨ ਹਨਾ, ਮੈਂ ਤੁਹਾਨੂੰ ਖੋਲ ਕੇ ਦਿਖਾਉਣਾ, ਇਹ 'ਚ ਸਮਾਨ ਵੀ ਟਿਕ ਜੂਗਾ, ਦੋਨੇ ਕੰਮ ਆ। ਇਹ ਮੇਰੇ ਬਹੁਤ ਦਿਨਾਂ ਦਾ ਦਿਮਾਗ 'ਚ ਸੀ। ਅੱਜ ਮੈਂ ਯੋਗਾ ਮੈਟ ਜਿਹਾ ਲੈਣ ਕੁਦਰਤੀ ਉੱਧਰ ਗਿਆ ਹੀ ਸੀਗਾ ਲਿਕੋਟੇਸ਼ਨ ਆ, ਉੱਥੋਂ ਕੋਈ ਵੀ ਟੂਲ ਲੈਣਾ ਤੁਸੀਂ ਹਨਾ, ਉਧਰ ਸੇਂਟ ਜੇਮਸ ਤੇ ਆ, ਸਾਰਾ ਨਵਾਂ ਸਮਾਨ ਹੁੰਦਾ, ਦੇਖਣ ਨੂੰ ਥੋੜਾ ਜਿਹਾ ਹੋਰੂ ਜਿਹਾ ਲੱਗਦਾ ਪਰ ਬਹੁਤ ਸਸਤਾ ਹੁੰਦਾ। ਕੋਈ ਟੂਲ ਲੈਣਾ, ਚਾਬੀਆਂ, ਪਾਨੇ, ਹਥੌੜੀ ਸਭ ਤੋਂ ਸਸਤੀ ਹਨਾ, ਵੱਡੇ ਹਥੌੜੇ ਵੀ ਹੁੰਦੇ ਆ ਉੱਥੇ 5-5, 7-7 ਡਾਲਰਾਂ ਦੇ। ਆ ਇਹਦੀ ਸ਼ੀਟ ਆ ਉੱਪਰ ਵਾਲੀ ਤੇ ਆ ਬਣ ਗਿਆ ਬਾਕਸ, ਦੇਖਿਓ ਐ। ਲੈ ਬਣ ਗਈ ਨਾ ਗੱਲ। ਤੇ ਆ ਇਹਦਾ ਹੈਗਾ ਉੱਤੇ ਢੱਕਣ, ਇਹਦੇ ਉੱਤੇ ਆਪਾਂ ਬਹਿ ਵੀ ਸਕਦੇ ਆ। ਬਾਹਲਾ ਵੇਟ, ਕਿਉਂਕਿ ਚੌਰਸ ਚੀਜ਼ ਆ, ਤੁਹਾਨੂੰ ਪਤਾ ਠੋਸ ਬਣ ਜਾਂਦੀ ਐ ਇਦਾਂ। ਆ ਦੇਖੋ, ਇੱਥੇ ਰੱਖ ਦੇਣਾ ਇਹਨੂੰ। ਲੈ ਦੇਖੋ, ਬਣ ਗਈ ਨਾ ਗੱਲ। ਨਾਲੇ ਤਾਂ ਬਹਿ ਕੇ ਸ਼ੂ ਪਾਉਣੇ ਆ, ਉਹ ਵੀ ਸੌਖੇ ਆ। ਭਲਾ ਇਹਨੂੰ ਬੈਲਟ ਲਾਉਣੀ ਆ, ਬੈਲਟ ਵੀ ਲਾ ਸਕਦੇ ਆ, ਪਹਿਲੀ ਗੱਲ ਲੋੜ ਨਹੀਂ। ਇਹਦੇ 'ਚ ਆਪਾਂ ਪਤਾ ਕੀ ਰੱਖਿਆ ਕਰਾਂਗੇ, ਇੱਕ ਤਾਂ ਗਲਵਜ਼ ਹੋ ਗਏ, ਜਿਵੇਂ ਮਾੜਾ ਮੋਟਾ ਜਿਹੜਾ ਆਪਾਂ ਨੂੰ ਰਾਈਟ ਵੇ ਚੀਜ਼ ਚਾਹੀਦੀ ਹੁੰਦੀ, ਨਾਲ ਤਾਂ ਨਿੱਘੇ ਰਹਿੰਦੇ ਆ ਅੰਦਰ ਚੀਜ਼, ਉਦਾਂ ਦਾ ਸਮਾਨ ਰੱਖ ਲਿਆ ਕਰਾਂਗੇ। ਇਹ ਮੇਰੇ ਬਹੁਤ ਚਿਰ ਦਾ ਦਿਮਾਗ 'ਚ ਸੀ, ਮੈਂ ਕਿਹਾ ਸ਼ੀਟ ਤਾਂ ਕੱਢੀ ਵੀ ਆ ਤੇ ਇਹਨੂੰ ਉਹ ਆ ਲਿਆ ਕੇ ਰੱਖਾਂਗੇ। ਲੈ ਮੇਰਾ ਵੇਟ ਝੱਲ ਲਿਆ ਇਹਨੇ, ਹੋਰ ਕੀ ਚਾਹੀਦਾ। ਇਹਦਾ ਬਣ ਗਈ ਗੱਲ ਸ਼ੇਰੋ, ਨਾਲੇ ਹੈ ਲੈਦਰ ਆ ਸਾਰੀ। ਜੇ ਬੈਲਟ ਲਾਉਣੀ ਆ ਹਨਾ ਇਹਨੂੰ, ਤਾਂ ਆਪਾਂ ਨੂੰ ਲੱਗਦਾ ਵੀ ਆ। ਤੇ ਆ ਲਓ, ਆ ਸੀਟ ਬੈਲਟ ਵੀ ਲੱਗ ਜੂ ਜੇ ਲੋੜ ਆ। ਪਹਿਲੀ ਗੱਲ ਤਾਂ ਇਹਨੇ ਹਿੱਲਣਾ ਕਿੱਥੇ ਆ, ਕਿਉਂਕਿ ਭਾਰ ਪੈ ਜੂ ਵਿੱਚ। ਇਹਦੇ ਰੱਖ ਦਾਂਗੇ ਮਾੜਾ ਮੋਟਾ ਕੁਛ। ਨਹੀਂ, ਸੀਟ ਬੈਲਟ ਵੀ ਲੱਗ ਜਾਂਦੀ ਐ, ਵੀ ਗਾਂਹ ਨਹੀਂ ਆਉਂਦਾ ਆ। ਮੈਂ ਤਾਂ ਹੀ ਨਹੀਂ ਸੀ ਖੋਲੀ, ਕਿਉਂਕਿ ਇੱਕ ਤਾਂ ਇਹਦੇ ਨਾਲ ਆਪਾਂ ਏਸੀ ਵੀ ਰੋਕਿਆ ਹੋਇਆ ਹੁੰਦਾ ਜਦੋਂ ਏਸੀ ਰੱਖਿਆ ਹੁੰਦਾ ਇੱਥੇ। ਹੁਣ ਆਹ ਟੂਲ ਹੋ ਗਿਆ। ਆਹ ਚੱਲ ਯਾਰ ਵਧੀਆ ਬਣ ਗਈ ਮੇਰੇ ਹਿਸਾਬ ਨਾਲ। ਇੱਕ ਇਹ ਤੋਂ ਥੋੜਾ ਲੰਬਾ ਸੀ, ਉਹ ਆਪਣੇ ਕੰਮ ਦਾ ਨਹੀਂ, ਆਹ ਵਧੀਆ ਹੈਗਾ। ਬਾਕੀ ਤੁਸੀਂ ਦੱਸ ਦਿਓ, ਠੀਕ ਆ ਨਾ?
ਹੁਣ ਬਾ ਮਾੜਾ ਜਿਹਾ ਗਰਮ ਹੋ ਜਾਣਗੇ ਟਰੱਕ, ਕਿਉਂਕਿ ਅੰਦਰੋਂ ਹੀ ਖੜਾ ਹੀ ਹੁਣ ਤਾਂ। ਫਿਰ ਚੱਲਦੇ ਆ ਉੱਥੇ, ਵਾਸ਼ ਕਰਾ ਕੇ ਲਿਆਉਣੇ ਆਂਗੇ, ਲਿਆ ਕੇ ਅੰਦਰ ਹੀ ਲਾ ਦੇਣਾ ਫਿਰ ਆਪਾਂ। ਜਿਹੜਾ ਉਧਰ ਅੰਟਾਰੀਓ ਵਾਲੇ ਸਾਰੇ ਹੀ ਵੈਸੇ ਤਾਂ ਨੂਣ ਪਾਉਂਦੇ ਆ ਨਾ, ਨੂਣ ਦੇ ਵਿੱਚ ਮਿੱਟੀ ਮਿਕਸ ਕਰਕੇ ਪਾਉਂਦੇ ਆ। ਆਹ ਦੇਖੋ, ਆਹ ਸਾਰੀ ਉੱਤੇ ਦਾ ਖੈਰ ਸਨੋ ਸੀ, ਸਨੋ ਦੇ ਵਿੱਚ ਇੰਨੀ ਇੰਨੀ ਮਿੱਟੀ ਸੀ ਇਹ। ਹੁਣ ਆਪਣਾ ਹੈਗਾ ਇਸ਼ੂ ਇਹਦਾ ਮੇਨ ਬੈਰਿੰਗ ਦਾ, ਹਨਾ, ਉਹ ਕਿਤੋਂ ਨਾ ਕਿਤੋਂ ਉਹਦੇ 'ਚ ਕੋਈ ਪ੍ਰੋਬਲਮ ਆ ਵੀ ਪਾਣੀ ਪੈਂਦਾ। ਉਹਦੇ ਟਰੱਕ ਕਿਵੇਂ ਆ ਗਿਆ ਵੀ ਰਾਤ ਨੂੰ ਮਾਈਨਸ ਚਲਾ ਗਿਆ, ਜ਼ਿਆਦਾ ਫਰੀਜ਼ਿੰਗ ਹੋ ਗਈ ਹਨਾ, ਤੇ ਤਾਰਾਂ ਫਰੀਜ਼ ਹੋ ਗਈਆਂ। ਚੱਲ ਵਿਨੀਪੈਗ ਹਨਾ ਪਹੁੰਚ ਗਿਆ ਆਪਣਾ ਪਰਮਾਤਮਾ ਦੀ ਕਿਰਪਾ ਨਾਲ। ਤੇ ਨਹੀਂ ਉਹ ਮਹਿੰਗਾ ਬਹੁਤ ਆ ਸੌਦਾ ਬਾਹਰ ਪੈਣਾ, ਇਲੈਕਟ੍ਰੀਕਲ ਪ੍ਰੋਬਲਮ ਆ ਇਹਦੇ ਚ। ਹੁਣ ਆਪਾਂ ਸਾਰੇ ਤਾਰਾਂ ਤੂਰਾਂ 'ਚ ਪਾਣੀ ਮਰਵਾਉਣਾ ਸਮਾਰ ਕੇ, ਸਾਰਾ ਟਰੱਕ ਹੀ ਧਵਾਉਣਾ, ਮੋਟਰ ਤੇ ਹੀ ਪਾਣੀ ਮਰਾ ਦੇਣਾ ਇੰਜਨ ਤੇ ਹਨਾ। ਫਿਰ ਨਾਲੇ ਸੁਬਾਹ ਤਾਈਂ ਪ੍ਰੋਪਰ ਸੁੱਕ ਜੂਗਾ ਅੰਦਰ ਖੜਾ ਹੀਟ 'ਚ। ਫਿਰ ਕੱਲ੍ਹ ਨੂੰ ਸੋਨੇ ਕੋਲੇ ਟਾਈਮ ਨਾਲ ਸੁਬਾਹ ਲੈ ਕੇ ਆਵਾਂਗੇ। ਦੇਖ ਮਿੱਟੀ ਕਿਵੇਂ ਚੜੀ ਆ, ਨੂਣ 'ਚ ਸੀ ਇਹ ਸਾਰੀ। ਨਹੀਂ ਸੜਕ ਤੇ ਤਾਂ ਇੱਥੇ ਮਿੱਟੀ ਆਉਂਦੀ ਨਹੀਂ, ਕੱਲਾ ਨਿਰਾ ਨੂਣ ਨਹੀਂ ਨਾ ਪਾਉਂਦੇ, ਵਿੱਚ ਮਿਕਸ ਹੁੰਦੀ ਆ ਉਹਦੇ। ਹੁੱਡ ਖੋਲਣਾ ਹੀ ਆ। ਵਾਹਿਗੁਰੂ। ਅੱਜ ਤਾਂ ਸ਼ੈਂਪੂ ਵੀ ਕਰਾ ਹੀ ਦਵਾਂਗੇ ਯਾਰ। ਨਾਲ ਬਾਕਸ ਆਪਣਾ ਬਾਕਸ। ਆਏ। ਆ ਚਾਦਰ ਵੀ ਘਰੇ ਲੈ ਕੇ ਚੱਲਦੇ ਆਂ, ਧਵਾ ਕੇ ਲਿਆਵਾਂਗੇ ਸਾਰਾ ਕੁਝ। ਸ਼ੁਕਰ ਆ ਭਰਾਵੋ ਜੇ ਧੋਤਾ ਤਾਂ। ਹੁਣ ਆਪਣੀ ਵਾਰੀ ਆਏਗੀ ਇਸਕੇ ਬਾਅਦ। ਕੰਮ ਪੂਰਾ ਭਾਫੋ ਭਾਫੀ ਹੋਇਆ ਪਿਆ ਨਾ। ਔਰ ਯਾਰ 4:30 ਹੋ ਗਿਆ, ਜੇ ਘੰਟਾ ਇੱਥੇ ਲੱਗਿਆ ਮੈਂ ਜਾ ਕੇ ਕੰਮ ਕਰਨਾ। ਲੈ ਵੀ ਮਿੱਤਰੋ, ਹੋ ਗਿਆ ਸ਼ੁਰੂ। ਖੜਨਾ ਥੋੜਾ ਜਿਹਾ ਪਿੱਛੇ ਪੈਣਾ। ਤਿੰਨ ਜਾਣੇ ਆ, ਭੂਤਾਂ ਵਾਂਗੂ ਲੱਗ ਗਏ ਆ। ਸੋਪ ਆਉਂਦੀ ਆ, ਜਿਵੇਂ ਉੱਥੇ ਨਹੀਂ ਆਪਾਂ ਧੋਤਾ ਸੀ, ਉਹਨਾਂ ਦੇ ਆਈਂ ਆਉਂਦੀ ਆ। ਜਿਹੜਾ ਉੱਧਰ ਆਪਣਾ ਹੈਗਾ ਬਾਹਰ ਬਾਹਰ, ਕੱਲੀ ਸੋਪ ਆ ਇਹਦੇ ਥਾਣੀ। ਚੱਕ ਲਿਆ ਬੁਰਸ਼। ਲੈ ਵੀ ਲਾਸਟ ਪਾਣੀ ਵੱਜਣ ਲੱਗਿਆ ਸੋਪ ਤੋਂ ਬਾਅਦ। ਲੈ, ਪ੍ਰੈਸ਼ਰ ਬਹੁਤ ਹੁੰਦਾ ਇਹਦਾ ਪਾਣੀ ਦਾ ਨਾ। ਚਲੋ ਮਿੱਤਰੋ, ਉਹ ਮੈਂ ਤਾਂ ਹੱਥ ਹੀ ਲਬੇੜ ਲਿਆ ਯਾਰ ਗਰੀਸ ਨਾਲ, ਉੱਥੇ ਜਾ ਕੇ ਧੋਣਾ ਆਪਣੀ ਸ਼ਾਪ ਤੇ ਨਾ।
ਧੁੰਦ ਬਾਹਲੀ ਅੰਦਰ ਤਾਂ ਹੋਈ ਪਈ। ਧੰਨਵਾਦ ਮਿੱਤਰੋ। ਦੇਖੋ ਬਾਹਰ ਦਾ ਮਾਹੌਲ। ਚਲੋ ਇਹਨੂੰ ਹੁਣ ਆਪਣੀ ਸ਼ਾਪ ਤੇ ਲੈ ਕੇ ਚੱਲ ਗਏ ਤੇ ਦਵਾ ਦਵ ਅੰਦਰ ਲਾ ਦਈਏ ਵੀ ਜਿਹੜਾ ਪਾਣੀ ਸੁੱਕ ਜੇ ਨਾਲ ਦੀ ਨਾਲ। ਲੈ ਵੀ ਝੋਟਿਓ, ਟਰੱਕ ਲਾਤਾ ਅੰਦਰ ਆਪਾਂ ਹੁਣ ਆਪਣਾ। ਹੁਣ ਚੱਲ ਗਏ ਘਰਾਂ ਨੂੰ ਕੰਮ ਤੇ, ਕੱਲ੍ਹ ਨੂੰ ਵੀ ਨਹੀਂ ਆਣਾ, ਕੱਲ੍ਹ ਨੂੰ ਇਹਨੂੰ ਦਿਖਾਵਾਂਗੇ, ਉੱਧਰ ਲੈ ਕੇ ਚੱਲਾਂਗੇ। ਸੁਬਾਹ ਤਾਈਂ ਸੁੱਕ ਜੂਗਾ, ਚੱਲ ਬਣ ਜੂ ਗੱਲ। ਤੇ ਇੱਧਰ ਖੜੀ ਆਪਣੀ ਗਾੜੀ। ਗਾੜੀ ਲੈ ਵੀ ਸਨੋ ਵਾਲੇ ਆ, ਇੰਨਾ ਤਾਮਾ ਜਾਮਾ ਹੁੰਦਾ ਇਹਨਾਂ ਦਾ ਸਨੋ ਚੱਕਣ ਵਾਲਿਆਂ ਦਾ। 1, 2, 3, 4, 5, 6, 7। ਇਹ ਸਟਰੀਟਾਂ ਸਾਫ਼ ਕਰਦੇ ਆ ਬਾਰੀ ਨਾਲ। ਇਹਨੂੰ ਵੀ ਕਰੋ ਓਏ। ਸਾਡਾ ਤਾਂ ਇਹ ਹੁਣ ਵੀ ਸਟਾਰਮ ਆ ਕੇ ਹਟਿਆ ਕਰਕੇ ਦੂਜੀਆਂ ਸਾਰੀਆਂ ਸਟਰੀਟਾਂ ਕਰਤੀਆਂ, ਆਪਣੀ ਰਹਿ ਗਈ ਸੀਗੀ ਲਾਸਟ ਤੇ। ਕਿਹਾ ਹੋਇਆ ਤਾਂ ਇਹਨਾਂ ਨੇ ਦਿਨੇ ਸੀਗਾ, ਆਏ ਪਰ ਲੇਟ ਹੀ ਅੱਜ ਇਹ। ਚਾਰ ਇੱਧਰ ਖੜੇ ਆ ਬਲਡੋਜ਼ਰ ਜੇ ਵੱਡੇ ਹਨਾ, ਤੇ ਤਿੰਨ ਆ ਦੂਜੇ ਆ ਜਿਹੜੇ ਆਹ ਚੱਕਣਗੇ ਆਹ ਵਾਲੀ। ਆਹ ਆਪਣੇ ਉਹਨਾਂ ਢੇਰੀ ਲਾ ਗਿਆ ਮੂਹਰੇ। ਉਹ ਮੂਹਰੇ ਪਤਾ ਨਹੀਂ ਇਹਨਾਂ ਨੂੰ ਕੀ ਡਿੱਕਾ ਲੱਗ ਗਿਆ ਜਾਂ ਰੱਬ ਜਾਣੇ। ਮੈਨੂੰ ਲੱਗਦਾ ਉਹ ਮਗਰਲੇ ਕਰਨਗੇ ਇਹਦੀ ਸਾਫ਼ ਸਫਾਈ ਤਾਂ ਆਹ ਥਾਂ ਦੀ। ਮੈਂ ਦਵਾ ਦਾ ਭੱਜ ਕੇ ਆਇਆ ਉੱਥੋਂ ਅੰਦਰੋਂ। ਆਹ ਦੇਖੋ, ਆਹ ਕਰਦਾ ਆਉਂਦਾ ਨਾ, ਇਹ ਡਰਾਈਵਿਆਂ ਤੋਂ ਪਾਸੇ ਕਰਨੀ ਇਹਨਾਂ ਨੇ, ਐਂ ਤਾਂ ਨਹੀਂ। ਆਹ ਦੇਖੋ, ਆਹ ਹੁਣ ਮੂਹਰੇ ਵੱਟ ਬਣ ਗਈ ਆ ਜਮਾ ਆਪਣੇ। ਕੀ ਚੱਕਰ ਚੱਲ ਗਿਆ ਯਾਰ, ਜਾਂ ਤਾਂ ਖਰਾਬ ਹੋ ਗਈ ਆ ਮੂਹਰੇ, ਸਾਰੇ ਹੀ ਖੜ ਗਏ ਇੱਕ ਥਾਂ ਤੇ। ਸ਼ੁਕਰ ਆ ਦੂਜੀ ਸਾਈਡ ਗੱਡੀ ਹੈ ਨਹੀਂ, ਹੁਣ ਉਧਰੋਂ ਮੁੜ ਕੇ ਆਉਣਗੇ, ਦੂਜੀ ਸਾਈਡ ਕਲੀਅਰ ਕਰਨਗੇ ਇਹ। ਐਂ ਇਹ ਕਰਦੇ ਦਾ ਟਾਈਮ ਪਾਸ ਜਿਹਾ ਹੀ ਹੁੰਦੇ ਆ ਜ਼ਿਆਦੇ ਤਾਂ ਆਪ ਨੂੰ ਹੀ ਚੱਕਣੀ ਪਊ, ਕਰੇ ਵਿਚਾਲਿਆਂ ਵਿਚਾਲਿਆਂ ਨਾਂਗਾ ਬਣਾ ਦੇਣਾ ਇਹਨਾਂ ਨੇ। ਜਿਵੇਂ ਇਹਦੇ ਨਹੀਂ ਆਹ ਕਰਤੀ, ਆਹ ਚੱਕੀ ਜਾਂਦਾ ਇੱਧਰਲੇ ਤੋਂ ਆਈਂ। ਉਧਰੋਂ ਸਨੋ ਵੀ ਪੈਣ ਲੱਗ ਗਿਆ, ਦੇਖੋ ਇਹਦੇ ਉੱਤੇ ਡਿੱਗਦੀ ਆ। ਅੰਦਰ ਹੋ ਜਗੇ ਯਾਰ, ਠੰਡ ਆ। ਇੱਥੇ ਖੜਦੇ ਆ। ਅਗਰ ਨੂੰ ਮੈਂ ਨਾ ਕਹਿ ਕੇ ਕਰਾਉਂਗਾ, ਨਹੀਂ ਇਹਨੇ ਮੈਨੂੰ ਪਤਾ ਵਿਚਾਲੇ ਛੱਡ ਜਾਣੀ। ਆਪਣਾ ਤਾਂ ਡਰਾਈਵ ਵੀ ਬਾਹਲਾ ਵੱਡਾ ਹੈਗਾ, ਮੁੜ ਕੇ ਗੱਡੀ ਕੱਢਣ ਲੱਗੇ ਔਖੇ ਹੁੰਨੇ ਆ। ਹੁਣ ਤੁਰੇ ਆ ਗਏ ਉਧਰੋਂ ਮੂਹਰੋਂ।
ਸਾਰਿਆਂ ਦਾ ਕੰਮ ਵੰਡਿਆ ਹੋਇਆ। ਜਿਹੜੇ ਮੂਹਰੇ ਆ ਉਹ ਬਾਹਲੇ ਤਕੜੇ ਕਰਾਹੇ ਲੱਗੇ ਵੇ ਆ ਉਹਨਾਂ ਦੇ। ਆਹ ਤਾਂ ਚੱਕ ਕੇ ਸਿੱਟਣ ਵਾਲੇ ਹੀ ਆ, ਨਾਲ ਤੁਰੇ ਜਾਂਦੇ। ਆਹ ਸਫਾਈ ਵਾਲੇ ਆ ਜਿਹੜੇ ਮਗਰ ਆ ਵੀ ਆਹ ਉਹਨਾਂ ਦੇ ਮੂਹਰੇ ਟੇਢੇ ਕਰਾਹ ਲੱਗੇ ਵੇ ਆ। ਜਿਹੜੇ ਇੱਕ ਹਾਈਵੇ ਤੇ ਹੁੰਦੇ ਆ, ਉਹ ਡਿਫਰੈਂਟ ਹੁੰਦੇ ਆਗੇ। ਆਹ ਆ ਗਿਆ ਆਪਣੇ। ਮੈਂ ਲਿਆਵਾਂ ਤੇ ਇਕੱਠੀ ਕਰਦਾ ਮੂਹਰੇ। ਆਹ ਸੀ ਸ਼ਵਲ। ਚੱਕੂਗਾ ਇਹ ਤਾਂ ਫਿਰ ਆਪਾਂ ਆਪਦੇ। ਆਹ ਆਪਾਂ ਤਾਂ ਚੱਕਤੀ ਆਪਣੇ ਡਰਾਈਵੇ ਤੋਂ। ਇਹ ਤਾਂ ਐਕਟੀ ਹਜੇ ਥੋੜੀ ਸੀ, ਨਹੀਂ ਆ ਟਿੱਬੇ ਲਾ ਜਾਂਦੇ ਆ। ਹੁਣ ਹੌਲੀ ਹੌਲੀ ਵਧਣੀ ਆ, ਇਹ ਕਿਹੜਾ ਖੁਰਨੀ ਆ ਹਨਾ। ਆਹ ਥਾਂ ਵੀ ਉੱਚੇ ਹੋ ਜਾਣੇ ਆ ਤੇ ਸਾਰੇ ਬੁਰਾ ਹਾਲ ਹੋ ਜਾਣਾ ਸੀ। ਹੁਣ ਨਾ ਮੈਂ ਆ ਮਾੜੀ ਮਾੜੀ ਜੀ ਆ ਪਈ ਵੀ, ਇਹ ਤੇ ਮਾਰ ਕੇ ਆ ਹਨਾ, ਮੁੜ ਕੇ ਨੂਣ ਖਿਲਾਰ ਦਿੰਦੇ ਆ। ਨੂਣ ਦਾ ਕੀ ਹੁੰਦਾ, ਇੱਕ ਤਾਂ ਸਨੋ ਜੰਮਦੀ ਨਹੀਂ, ਇੱਕ ਕੀ ਹੁੰਦਾ ਨਾ, ਜਾਂ ਤਾਂ ਸਨੋ ਚੱਕੀ ਹੋਵੇ ਗੱਡੀ ਨਾ ਲੰਘਾਵੇ। ਸਾਡੀ ਆਦਤ ਆ ਹਨਾ, ਮੋਸਟਲੀ ਮੇਰੇ ਘਰ ਦੀ ਸਾਫ਼ ਕਰ ਦਿੰਦੀ ਆ, ਮੈਂ ਤਾਂ ਹੁਣ ਤਾਂ ਕੰਮ ਤੇ ਹੁੰਨਾ, ਤੇ ਜੇ ਗੱਡੀ ਉੱਤੋਂ ਦੀ ਲੰਘ ਜੇ ਮੁੜ ਕੇ ਜੰਮ ਜਾਂਦੀ ਆ, ਉਹਦੇ ਕਰਕੇ ਥੱਲੇ ਨੂਣ ਪਾ ਦਿੰਦੇ ਆ। ਨੂਣ ਪਿਆ ਆਪਣੇ ਕੋਲੇ, ਨਾਲੇ ਸਲਿੱਪਰੀ ਨਹੀਂ ਹੁੰਦੀ ਉਹਦੇ ਨਾਲ। ਲੱਗੇ ਪਏ ਨਾ ਚੋਰਾਂ ਚੋਰਾਂ ਨਾਲ। ਉਹਨੇ ਉੱਧਰ ਕਰਤੀ ਕਿਉਂਕਿ ਇੱਧਰ ਪਿੱਕਾ ਖੜਾ ਤੇ ਇੱਕ ਉਹ ਦੂਜਾ ਲੱਗਿਆ ਹੋਇਆ ਉੱਥੇ। ਲੈ ਡਰਾਈਵੇ ਤਾਂ ਬਣਾਤਾ ਵਧੀਆ। ਆਹ ਸਭ ਤੋਂ ਵਧੀਆ ਸਾਲਟ ਹੈਗਾ ਨੂਣ ਇਹ ਤੇ ਪਾਉਣ ਨੂੰ, ਪਿੰਕ ਸਾਲਟ ਕਹਿ ਦਿੰਦੇ ਆ। ਇਹਨੇ ਨਾਲ ਦੀ ਨਾਲ ਹੀ ਖੋਰ ਦੇਣੀ ਆ, ਨਾ ਇਹ ਜੰਮਣ ਦਵੇ ਜਮੇ। ਬਸ ਜਿਵੇਂ ਆਪਾਂ ਰੇਹ ਦਾ ਛਿੱਟਾ ਨਹੀਂ ਦਿੰਦੇ ਹੁੰਦੇ ਵਾਹਣ 'ਚ, ਉਸ ਤਰ੍ਹਾਂ ਦੇਣਾ ਵਾ ਮਾੜਾ ਮਾੜਾ, ਇਹ ਨਾ ਜੰਮੂਗੀ ਨਹੀਂ ਦੁਬਾਰੇ ਕਦੇ ਵੀ। ਲੈ ਆਪਾਂ ਬਣਾਤਾ ਨਾ, ਹਜੇ ਦੂਜੀ ਸਾਈਡ ਇਹਨਾਂ ਨੇ ਆਉਣਾ ਉਧਰੋਂ ਮੁੜ ਕੇ। ਨਾਲੇ ਡਿੱਗਦੀ ਆ ਯੂਰੀਆ ਵਾਂਗੂ ਹਨਾ। ਜਿੱਥੇ ਆ ਗਰਾਜ ਲੱਗਦਾ ਕਿ ਇੱਥੇ ਜ਼ਰੂਰੀ ਹੁੰਦੀ ਆ ਇਹ ਗੱਡੀ ਦਾ। ਕਈ ਵਾਰੀ ਪਾਣੀ ਪੂਣੀ, ਹੁਣ ਗਰਾਜ ਆਲਮੋਸਟ ਹੀਟਡ ਹੀ ਆ, ਬਾਹਰ ਨਾਲੋਂ ਬਹੁਤ ਫਰਕ ਹੁੰਦਾ। ਉਹ ਪਾਣੀ ਖੁਰ ਕੇ ਆ ਜਾਂਦਾ, ਜਿਵੇਂ ਆ ਜੰਮਿਆ ਪਿਆ ਤੇ ਆ ਨਾਲ ਜੰਮ ਜਾਂਦਾ। ਇੱਥੇ ਲਾਜ਼ਮੀ ਸਾਲਟ ਪਾ ਦੇ ਆਹ ਥਾਂ ਤੇ ਜਿੱਥੇ ਗਰਾਜ ਆ ਕੇ ਥੱਲੇ ਲੱਗਦਾ, ਤੇ ਉਹਦੇ ਨਾਲ ਵਧੀਆ ਰਹਿੰਦਾ। ਹੁਣ ਦੁਬਾਰੇ ਆਉਣਗੇ ਮੁੜ ਕੇ। ਹੁਣ ਦਾ ਵਿਊ ਦੇਖ ਲਓ, ਸੁੰਨਸਾਨ ਹੀ ਹੋ ਗਈ ਨਾ ਉਹਨਾਂ ਦੇ ਜਾਣ ਤੋਂ ਬਾਅਦ ਚ। ਉਹ ਘਰ ਤੇ ਲੜੀਆਂ ਲੱਗੀਆਂ ਕਿੰਨੀਆਂ ਸੋਹਣੀਆਂ ਲੱਗਦੀਆਂ, ਜ਼ੂਮ ਕਰਾਂ, ਆਹ ਦੇਖੋ।
ਜੀ ਸੰਗਤੇ, ਕਿਆ ਹਾਲ ਚਾਲ ਆ? ਟਰੱਕ ਕੱਢ ਲਿਆ ਸੀ ਬਾਹਰ, ਲੈ ਕੇ ਚੱਲ ਗਏ ਇਹਨੂੰ ਆਪਰੇਸ਼ਨ ਥੀਏਟਰ 'ਚ ਦੂਜੇ ਉੱਧਰ। ਇੱਧਰ ਤਾਂ ਆਇਆ ਹੀ ਨਹੀਂ ਕੋਈ, ਕ੍ਰਿਸਮਸ ਹੀ ਮਨਾਈ ਜਾਂਦੀ ਆ ਜਨਤਾ ਬਾਬੇ। ਆਪਾਂ ਨੂੰ ਵੀ ਅੱਜ ਚੌਥਾ ਪੰਜਵਾਂ ਦਿਨ ਆ ਘਰੇ। ਚੱਲ ਗਏ ਉਹ ਉੱਧਰ ਲੈ ਕੇ ਚੱਲਦੇ ਆ ਇਹਨੂੰ, ਗਰਮ ਹੋ ਜਾਣਗੇ। ਅੰਦਰੋਂ ਕੱਢਿਆ, ਅੰਦਰ ਨਾ ਮੁੜ ਕੇ ਧੂੰਆਂ ਚੜ ਜਾਂਦਾ ਯਾਰ ਜੇ ਉੱਥੇ ਹੀ ਗਰਮ ਕਰਨ ਲੱਗ ਜਗੇ। ਆ ਦੇਖੋ, ਧੋਤਾ ਗਿਆ ਨਾ ਕੱਲ ਵਧੀਆ। ਚਾਹ ਬਣਾਉਂਦੇ ਆ ਤੇ ਫਰਾਈ ਪੈਨ ਪਤਾ ਕਾਹਦੇ ਨਾਲ ਸਾਫ਼ ਕਰਦੇ ਆ? ਡਰਿੱਲ ਨਾਲ। ਕਹਿੰਦੇ ਚਾਹ ਬਣਾਉਣੀ ਆ, ਇਹ ਠੀਕ ਆ। ਮੂਹਰੇ ਬੁਰਸ਼ ਲਾਇਆ ਹੋਇਆ। ਇਹਦੇ ਨਾਲ ਦੱਸ ਦੋ, ਕਹਿੰਦੇ ਭਾਂਡੇ ਭੁੰਡੇ ਧਵਾਉਣੇ ਹੋਏ ਤਾਂ। ਇਹ ਕੰਮ ਹੁੰਦਾ 24 ਘੰਟੇ ਵੇਲੇ ਵਾਲਾ। ਤੇ ਆਪਰੇਸ਼ਨ ਥੀਏਟਰ 'ਚ ਆਪਣਾ ਟਰੱਕ ਪਹੁੰਚ ਗਿਆ। 7-8 ਘੰਟਿਆਂ ਦਾ ਕੰਮ ਮੂੰਹੋਂ ਕਹਿੰਦੇ ਆ। ਬਾਕੀ ਦੇਖੋ, ਸਾਰੀ ਮੇਨ ਵਾਇਰਿੰਗ ਆ ਜਿਹੜੀ ਉਹ ਕੱਢਣੀ ਆ, ਜਿਹੜੀ ਆ ਜਾਂਦੀ ਆ ਨਾ ਮੇਨ ਵਾਇਰਿੰਗ ਸਾਰੀ, ਉਹ ਕੱਢਣੀ ਪਊਗੀ ਬਾਹਰ, ਫੇਰ ਪਤਾ ਲੱਗੂਗਾ। ਤਾਂ ਹੀ ਆਪਾਂ ਗੇੜੇ ਤੇ ਨਹੀਂ ਗਏ ਬਈ, ਕੰਮ ਬਾਹਲਾ ਵੱਡਾ ਇਹ। ਯਾਰ ਕੂਲੈਂਟ ਵੱਧ ਪੈ ਗਿਆ ਉੱਥੇ ਨਾ, ਟਰੱਕ ਖੜਾ ਸੀ ਜਦੋਂ ਉੱਥੇ ਹਾਈਵੇ ਤੇ ਬੰਦ ਤੇ, ਉਹ ਸਾਲਾ ਇੱਥੋਂ ਤਾਈਂ ਆਇਆ ਪਿਆ ਸੀ। ਮੈਂ ਇੰਨਾ ਕੁ ਪਾਇਆ, ਇਹ ਤਾਂ ਬਾਅਦ ਹੀ ਬਾਹਲਾ ਗਿਆ। ਇਹਨੂੰ ਕੱਢੂੰਗਾ ਹੁਣ ਇੱਥੋਂ ਦੀ ਨਾ ਪਾਈਪ ਲਾ ਕੇ, ਜੋ ਠੰਡਾ ਹੋਇਆ। ਆਪਰੇਸ਼ਨ ਥੀਏਟਰ 'ਚ ਚੱਲ ਰਿਹਾ ਤੇ ਟਾਪੇ ਟੂਪੇ ਲੈਣ ਲੱਗ ਗਏ ਆ। ਇਹ ਹੁੰਦਾ ਕੰਮ। ਇਹਦਾ ਕਲੱਚ ਪੈ ਰਿਹਾ ਹੈਗਾ ਨਾਰਥ ਟਰੈਕ ਦਾ। ਆ ਜਾਓ ਮਿੱਤਰੋ, ਕਹਿੰਦੇ ਚਾਹ ਪਿਆ ਦੇ, ਸਪੈਸ਼ਲ ਬਣੀ ਆ। ਤੇ ਇਧਰ ਆਪਰੇਸ਼ਨ ਥੀਏਟਰ 'ਚ ਖੁੱਲਣ ਲੱਗ ਗਿਆ ਸਮਾਨ ਇਹਦਾ, ਆ ਵੀ ਖੋਲ ਲਿਆ। ਓਏ ਵੱਢਿਆ ਤਾਂ ਨਹੀਂ? ਕਹਿੰਦਾ ਸੀ ਵੱਢ ਕੇ ਖੋਲੂਗਾ। ਮੈਂ ਕਿਹਾ ਨਾ ਭਰਾਵਾ, ਮਹਿੰਗਾ ਬਹੁਤ ਆ। ਇਹ ਨਾ ਸਾਰੀ ਬੈਰਿੰਗ ਨਿਕਲਣੀ ਕਰਕੇ ਆ ਥਾਂ ਬਣਾਇਆ ਹੈਗਾ ਇੱਥੋਂ ਦੀ ਸਾਰਾ, ਨਾਲੇ ਆ ਚੈੱਕ ਹੋ ਜੂ। ਤੇ ਕੱਲ ਧੋਤਾ, ਇੱਧਰ ਤਾਂ ਪਾਣੀ ਨਹੀਂ ਵੱਜਿਆ ਓਏ। ਕੱਲ ਮੋਟਰ ਤੇ ਵੀ ਪਾਣੀ ਮਰਾਇਆ ਸੀ ਸਾਰੇ। ਆਇਓ ਚਾਹ ਪਿਆ ਦਈਏ। ਮੇਰੀ ਪੱਤੀ ਤੇਜ਼ ਆ। ਹਰਮਨ ਕਿੱਥੇ ਆ?
ਦੂਜੀ ਸ਼ਾਪ ਤੇ।
ਦੂਜੀ ਤੇ?
ਹਾਂ, ਲੱਗਿਆ ਮੋਟਰਾਂ ਦੁਆਲੇ।
ਮੋਟਰ ਵਾਲੇ।
ਦੋਸਤੋ, ਕੰਮ ਕਿਵੇਂ ਨਾ ਵਧੀਆ ਉਹ ਦੇਖੋ, ਬਾਬਾ ਚੱਲਦਾ ਨਾ ਨਾਲ ਲਾਇਆ ਹੋਇਆ। ਇੱਧਰ ਮੁੰਡੇ ਲੱਗੇ ਪਏ ਆ ਨਾਲ ਆਪਣੇ ਟਰੱਕ ਨੂੰ। ਕੂਲੈਂਟ ਨਾ ਯਾਰ ਉਹਤੇ ਬਾਹਲਾ ਪੈ ਗਿਆ ਸੀ, ਮੈਂ ਵਿਹਲਾ ਖੜਾ ਸੀ, ਮੈਂ ਕੱਢ ਹੀ ਦੇ ਅੱਗੇ। ਆ ਦੇ ਇਹਦੇ ਨਾਲ ਇੰਨੇ ਬੋਤਲ ਨਾਲ ਹੀ ਘਟ ਜਾਊਗਾ, ਉਹ ਥੱਲੇ ਆ ਜੇ, ਕਿਉਂਕਿ ਮੁੜ ਕੇ ਨਾ ਪ੍ਰੈਸ਼ਰ ਨੂੰ ਪ੍ਰੋਬਲਮ ਆਉਂਦੀ ਆ, ਪਾਈਪਾਂ ਤੇ ਬਾਹਲਾ ਅਸਰ ਪੈਂਦਾ ਆ। ਪਾਈਪ ਜੀ ਲੱਭ ਕੇ ਮੈਂ ਕਿਹਾ ਚੱਲ ਕੱਢ ਦਿੰਨੇ ਆ, ਚੱਲੀ ਜਾਂਦੀ ਆ। ਆਹ ਦੇਖੋ, ਹਾਂ। ਇਹ ਆਪਦਾ ਕੰਮ ਕਰਦੇ ਆ ਤੇ ਆਪਾਂ ਆਪਦਾ। ਬੋਤਲ ਹੋਰ ਲਿਆਉਣੀ ਪਊ ਫਿਰ। ਲਾਏ ਵੀ ਮੁੰਡਿਓ, ਇਹ ਮੁੰਡੇ ਨੇ ਪਟਾਰੀ ਖੋਲੀ ਆ ਤੇ ਆਹ ਜੋੜ ਸੀਗੇ ਇੱਥੇ ਪਏ ਵੇ। ਇੱਕ ਤਾਂ ਆਹ ਤਾਰ ਸੀ ਰੈੱਡ, ਤਿੰਨ ਤਾਰਾਂ ਆਹ ਸੀ ਡੈਮੇਜ। ਆਹ ਦੇਖੋ, ਸਾਰੀ ਹਰਨਸ ਕੱਢੀ ਆ ਇਹਨੇ, ਮੇਨ ਜਿਹੜੀ ਹੁੰਦੀ ਆ ਨਾ, ਇਹਨੇ ਬਾਈ ਨੇ ਤੜਕੇ ਦਾ ਲੱਗਿਆ ਹੋਇਆ, ਹਿਸਾਬ ਲਾ ਲਓ। ਤੇ 5 ਵੱਜ ਗਏ ਆ ਸ਼ਾਮ ਦੇ, ਅਗਲਾ ਕਹਿੰਦਾ ਕੰਮ ਸੌਖਾ ਹੀ ਆ, ਇੰਨੀ ਲੇਬਰ ਲੈ ਲਈ। ਸਾਰੀ ਹਰਨਸ ਕੱਢੀ ਆ, ਹਜੇ ਚੈੱਕ ਕਰੀ ਜਾਂਦਾ। ਉਹ ਜੋੜ ਤਾਂ ਲੱਭ ਗਿਆ ਕਿਹੜਿਆਂ ਕਰਕੇ ਕਰਦਾ ਸੀ। ਬਾਕੀ ਕੀ ਹੁੰਦਾ, ਕਈ ਵਾਰੀ ਕੋਈ ਚੀਜ਼ ਕੰਮ ਨਹੀਂ ਕਰਦੀ ਨਾ, ਕਈ ਬੰਦੇ ਸਿੱਧੀ ਡਾਇਰੈਕਟ ਕਰ ਦਿੰਦੇ। ਹੁਣ ਇਹ ਚੋਂ ਡਾਇਰੈਕਟ ਤਾਰ ਪਾਈ ਵੀ ਆ, ਮੈਨੂੰ ਇਹ ਲੱਗਦਾ ਪਿਛਲੀ ਵਾਰੀ ਆਪਣਾ ਉਹ ਨਹੀਂ ਸੀ, ਏਸੀ ਨਹੀਂ ਚੱਲਦਾ ਸੀ ਜਦੋਂ, ਉਦੋਂ ਉਹਨਾਂ ਨੇ ਸਿੱਧੀ ਤਾਰ ਪਾਈ ਸੀ ਜਿਹੜੀ, ਉਹ ਪਾਈ ਵੀ ਇੱਕ ਇਹਦੇ ਤੋਂ, ਤਾਂ ਹੀ ਜੋੜ ਨਹੀਂ ਪਾਉਣਾ ਚਾਹੀਦਾ। ਆਹ ਕੂਲੈਂਟ ਇੰਨਾ ਕੱਢਤਾ ਸੀ ਉਦੋਂ ਮੈਂ ਜੋ ਬੋਤਲਾਂ ਨਾਲ ਕੱਢੀਆਂ, ਤਿੰਨ ਬੋਤਲਾਂ ਪਾਣੀ ਵਾਲੀਆਂ ਕੱਢੀਆਂ, ਤਿੰਨ ਬੋਤਲਾਂ ਹਾਲੋ ਫੇਰ ਇੱਥੇ ਆਇਆਗਾ। ਆਹ ਦੇਖੋ, ਸਾਰੇ ਹੀ ਕੱਢੀ ਬੈਠਾ ਤੰਗੜ ਪਟੀਆ ਇਹਦਾ, ਇੰਨਾ ਖਲਿਆਰਾ ਹੈਗਾ। ਆਹ ਇਹ ਪੈਂਦੀ ਆ ਸਨੋ ਕਹਿੰਦੇ ਵੱਡੇ ਫੰਬਿਆਂ ਵਾਲੀ ਜੀ। ਆਜੋ ਕਹਿੰਦੇ ਚਾਹ ਪਿਆ ਦੇ ਨਾਲ ਸਨੋ ਦੇ, ਡਿੱਗਦੀ ਆ ਨਾ। ਤੇ ਇਧਰ ਗਾੜੀ ਵੀ ਆਪਣੀ ਖੜੀ, ਇਹਨੂੰ ਲੌਕ ਨਹੀਂ ਲਾਇਆ ਹਜੇ ਸ਼ੇਰੋ। ਚੱਲੀਏ ਅੰਦਰ ਭੱਜ ਕੇ, ਲੌਕ ਲਾ ਦਈਏ, ਹੋਰ ਕਿਤੇ ਆਉਂਦਿਆਂ ਨੂੰ ਗੱਡੀ ਉੱਡ ਜੇ। ਇਹੋ ਜਿਹਾ ਕੰਮ ਹੀ ਹੋਇਆ ਪਿਆ ਅੱਜ ਕੱਲ ਇੱਥੇ ਭਰਾਵੋ। ਜਨਤਾ ਭੁੱਖੇ ਵੀ ਮਰਦੇ ਤੁਰੇ ਫਿਰਦੇ ਆ। ਦੇਖੋ ਕਿੱਡੀ ਤਗੜੇ ਬਰੋਲੇ ਪੈਂਦੇ ਆ, ਜਿਵੇਂ ਭਮੱਕੜ ਜਿਹੇ ਨਹੀਂ ਹੁੰਦੇ ਹਨਾ, ਗਰਮੀਆਂ ਚ ਆਉਂਦੇ ਹੁੰਦੇ ਆਪਣੇ, ਐਂ ਇਹ ਹੁਣੀ ਪੈਣ ਲੱਗੀ ਆ ਮੋਟੇ ਫੰਬਿਆਂ ਦੀ। ਚਲੋ ਇਹਨੇ ਵੀ ਤਾਂ ਪੈਣਾ ਹੀ ਆ, ਸਨੋ ਹੀ ਆ, ਫਿਰ ਕੀ ਹੋਇਆ, ਸਨੋ ਹੀ ਆ। ਲੱਗਿਆ ਪਿਆ ਬੰਦਾ। ਹਾਂ ਡਾਰਲਿੰਗ, ਕਰੀ ਜਾਨਾ ਪੈਕ, ਕਰੀ ਜਾਨਾ ਪੈਕ। ਹੁਣ ਸਾਰੀ ਇਹਨੇ ਤਿਆਰ ਕਰ ਲਈ ਆ ਬਾਈ ਨੇ। ਆਹ ਦੇਖੋ, ਜੋੜ ਜਾੜ ਲਾ ਕੇ ਪਾਉਣ ਦੀ ਤਿਆਰੀ ਆ ਬਸ ਉਹਨੂੰ। ਬੈਟਰੀਆਂ ਚੱਕ ਲਈਆਂ।
ਆ ਬਾਰੀ ਨਾਲ ਕੰਮ ਉਹ ਬਾਹਰ ਨਿਕਲੀ ਜਾਂਦੇ, ਪਰ ਆਪਣੇ ਵਾਲਾ ਸੁਬਾਹ ਦਾ ਅੰਦਰ ਆ। ਬਾਈ ਨੇ ਕਰਤਾ ਸਾਰਾ ਕੰਮ, ਬਾਹ ਫਿਕਸ ਕਰੀ ਜਾਂਦਾ ਹੁਣ ਤਾਰਾਂ ਤੂਰਾਂ। ਹੁਣ ਇੱਕ ਲਾਈਟ ਦਾ ਦੇਖਣਾ ਮੂਹਰੇ ਨਾ, ਲਾਈਟ ਆ ਜਿਹੜੀ ਹੈਡਲਾਈਟ, ਉਹ ਜੋ ਪਾਣੀ ਪੂਣੀ ਪੈ ਜਾਂਦਾ, ਪਾਰਕਿੰਗ ਲਾਈਟਾਂ ਨਾਲ ਹੀ ਚੱਲ ਪੈਂਦੀ ਆ ਲੈਫਟ ਵਾਲੀ,
ਉਹ ਲਾਜ਼ਮੀ ਦੇਖਣੀ ਆ।
ਦੇਖੋ ਲਾਪਟਾਂ, ਠੰਡਾ ਨਾ ਟਰੱਕ। ਗੜ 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 ਕਿਵੇਂ ਕਰਦਾ, ਗੜ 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 ਗੜ। ਟ੍ਰੇਨਿੰਗ ਵਹੀਕਲ ਹੈ ਤਾਂ ਇੱਥੇ ਸਿਖਾਉਂਦੇ ਆ ਟਰੱਕ ਟ੍ਰਾਂਜੈਕਸ। ਐ ਸਮਾਈਲ ਦੇਖੋ, ਐ ਸਮਾਈਲ ਤੇਰੀ ਐ। ਚਾਚਾ ਵਾਹ, ਚਾਚਾ ਵਾਹ।